ਮੈਨੂੰ ਕਹਿੰਦੇ ਵੀ ਰੰਧਾਵਾ ਸਾਹਿਬ ਕੋ ਗੀਤ ਗੂਤ ਕਰਨਾ ਵੀ ਉਹਨਾਂ ਦੀ ਚੱਲਦੀ ਬੜੀ, ਜਿਹਨੂੰ ਕੰਪਨੀ ਨੂੰ ਕਹਿ ਤਾ ਉਹਨਾਂ ਓਕੇ ਜੀ, ਠੀਕ ਹੈ ਜੀ, ਹੈਂ।
ਓ ਓਕੇ ਹਾਂ।
ਅਤੇ ਮੈਂ ਕਿਹਾ ਜੀ ਬਸ ਤੁਹਾਡਾ ਹੁਕਮ ਹੋਣਾ ਚਾਹੀਦਾ। ਉਹ ਕਹਿੰਦੇ Surinder Bachan ਜੀ ਚੰਡੀਗੜ੍ਹ ਆ ਅਤੇ ਉਹਨਾਂ ਨੂੰ ਮੈਂ ਕਹਿ ਦੇਣਾ ਅਤੇ ਉਹਨਾਂ ਕੋਲ ਪਹੁੰਚ ਜਾਓ।
ਹੂੰ।
ਮੈਂ ਗਿਆ, ਉਹਦੇ ਤਿਆਰੀ ਕਰੋ। ਮੈਂ ਅੱਠਾਂ ਗੀਤਾਂ ਦੀ ਤਿਆਰੀ ਕਰ ਲਈ ਅਤੇ ਉਹ ਮੇਰੀ ਟੇਪ ਬਾਅਦ ਵਿੱਚ ਹੁਣ ਮੈਂ ਕਿਹਾ ਗੁਰੂ ਜੀ ਰਿਲੀਜ਼ ਕਰਨੀ ਆ, ਕਹੋ ਕਿਸੇ ਕੰਪਨੀ ਨੂੰ।
ਅੱਛਾ।
ਅਤੇ ਉਦੋਂ ਟੀ ਐਮ ਸੀ ਦਾ ਬੜਾ ਨਾਂ ਸੀ, ਬੜੀਆਂ ਟੇਪਾਂ ਵਿਕਦੀਆਂ ਉਹਨਾਂ ਦੀਆਂ ਫਗਵਾੜੇ।
ਜੀ। ਅੱਛਾ ਜੀ ਜੀ।
ਠੁਕਰਾਲ ਸਾਹਿਬ, ਉਹਨਾਂ ਠੁਕਰਾਲ ਸਾਹਿਬ ਨੂੰ ਫੋਨ ਕੀਤਾ। ਉਹ ਕਹਿੰਦੇ ਵੀ ਰੰਧਾਵਾ ਸਾਹਿਬ ਤੁਹਾਡੇ ਕੋਲ ਆ ਰਹੇ ਆ ਅਤੇ ਟੇਪ ਰਿਲੀਜ਼ ਕਰੋ। ਉਹ ਕਹਿੰਦੇ ਠੀਕ ਹੈ ਜੀ।
ਅੱਛਾ।
ਉਦੋਂ ਪੈਸੇ ਲੈਂਦੇ ਹੁੰਦੇ ਸੀ ਉਹ ਕੰਪਨੀਆਂ, ਇੰਨੇ ਪੈਸੇ ਦਿਓ ਜਿੰਨਾ ਖਰਚਾ ਲੱਗਣਾ ਉਹ ਉਹ ਫੇਰ ਨਵੇਂ ਨਵੇਂ ਸਿੰਗਰ ਦੀ ਆ ਲੈਂਦੇ ਸੀ।
ਆਪਾਂ ਆਰਾਮ ਆਰਾਮ ਨਾਲ ਵੀਹ ਪੱਚੀ ਹਜ਼ਾਰ ਰੁਪਏ ਲੈਂਦੇ ਨੇ ਉਦੋਂ।
ਹਾਂ, ਅਤੇ ਉਹ ਕਹਿੰਦੇ ਠੀਕ ਹੈ ਜੀ।
ਹੂੰ।
ਪਰ ਮੁੜ ਕੇ ਉਹਨਾਂ ਫੋਨ ਕੱਟਤਾ ਗੁਰੂ ਜੀ ਨੇ ਅਤੇ ਆਂਦੇ ਵੀ ਇੰਝ ਕਰੋ, ਅਸੀਂ ਤੁਹਾਡੇ ਗੁਰੂ ਜੀ ਦੀ ਫੋਟੋ ਨਾਲ ਲਾ ਸਕਦੇ ਹਾਂ?
ਅੱਛਾ ਜੀ। ਅੱਛਾ, ਕੰਪਨੀ ਦੇ ਮਾਲਕ ਨੇ ਕਿਹਾ।
ਹਾਂ।
ਅੱਛਾ।
ਮੈਂ ਕਿਹਾ ਮੈਂ ਕਿਹਾ ਉਹ ਲਾ ਲਓ ਕੋਈ ਨਹੀਂ।
ਅੱਛਾ।
ਆਂਦੇ ਪਰ ਇਜਾਜ਼ਤ ਲੈਣੀ ਪੈਣੀ ਉਹਨਾਂ ਤੋਂ। ਮੈਂ ਇਜਾਜ਼ਤ ਲੈ ਲੈਂਦੇ ਹਾਂ।
ਅੱਛਾ।
ਮੈਂ ਕਿਹਾ ਲਾਓ ਫੋਨ। ਫਿਰ ਫਿਰ ਫੋਨ ਲਾ ਤਾ ਅਤੇ ਉਹ ਕਹਿੰਦੇ ਤੁਹਾਡੀ ਫੋਟੋ ਲਾ ਲਈਏ।
ਹੂੰ। ਅੱਛਾ।
ਉਹ ਗੁਰੂ ਜੀ ਕਹਿੰਦੇ ਮੈਂ ਇੱਥੇ ਆ ਜਾ,
<laughs>
ਮੈਂ ਬੋਲਦਾ ਕੁਛ ਆਣ ਕੇ ਤੁਹਾਡੀ ਟੇਪ 'ਚ ਖੁੱਲ੍ਹੀ ਛੁੱਟੀ, ਰੰਧਾਵਾ ਸਾਹਿਬ ਜੋ ਕਹਿੰਦੇ ਕਰ ਦਿਓ।
ਅੱਛਾ।
ਫਿਰ ਉਹਨਾਂ ਟੇਪ ਭਾਵੇਂ ਉੱਦਾਂ ਭਾਵੇਂ ਮੇਰੀ ਨਾ ਵਿਕਦੀ, ਉਹਨਾਂ ਦੀ ਫੋਟੋ ਲੱਗਣ ਕਰਕੇ ਫਿਰ ਉਹ ਸੁਪਰ ਹਿੱਟ ਹੋਈ ਮੇਰੀ ਟੇਪ ਗਈ।
ਅੱਛਾ, ਵਾਹ ਜੀ ਵਾਹ। ਅੱਛਾ ਜੀ।
ਉਹ ਦਿਲ ਲੈ ਕੇ ਮੁੱਕਰ ਗਏ, ਦਿਲ ਲੈ ਕੇ ਮੁੱਕਰ ਗਏ।
ਕਿ ਟੇਪ ਦਾ ਕੀ ਸੀ? ਦਿਲ ਲੈ ਕੇ ਦਿਲ ਲੈ ਕੇ ਮੁੱਕਰ ਮੁੱਕਰ ਗਈ। ਅੱਛਾ।
ਹਾਂ।